ਇਹ ਸੱਚ ਹੈ ਇਹ ਬੰਦੇ ਦਾ ਬਹੁਤ ਬੁਰਾ ਹਾਲ ਕੀ ਇਸ ਇਨਸਾਨ ਨੇ ਸਸਰੀ ਦਾ ਕੀ ਸੀ ਮੇਰਾ ਨਾਮ ਭੁਪਿੰਦਰ ਕੌਰ ਹੈ ਔਰ ਮੈਂ ਸਰਹਾਲੀ ਪਨਾ ਪੱਤੀ ਪੁੱਲਿਆਂ ਦੀ ਵੀ ਬਸਲੀਖਾ ਮੇਰਾ ਹਰਜੀਤ ਸਿੰਘ ਜੀ ਬਾਰੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਾਂਗੀ ਕਿ ਮੇਰੇ ਇੱਕ ਸਾਲ ਤੋਂ ਮੇਰੇ ਘਰ ਵਾਲੇ ਦੇ ਸੰਬੰਧ ਇੱਕ ਔਰਤ ਦੇ ਨਾਲ ਨਾਜਾਇਜ਼ ਸੰਬੰਧ ਸੀਗੀ ਉਸ ਔਰਤ ਦਾ ਉਸ ਔਰਤ ਦਾ ਨਾਮ ਮੈਂ ਕਿਰਨਦੀਪ ਕੌਰ ਤੋਂ ਦੇ ਦੱਸੇ ਅਨਸਾਰ ਉਹ ਆਪਣੇ ਆਪਣੇ ਇੱਕ ਡਾਕਟਰ ਦੱਸਦੀ ਹੈ ਤੇ ਮੇਰੇ ਘਰ ਵਾਲੇ ਦਾ ਨਾਮ ਹੈ ਸੁਖਸ਼ੈਨ ਸਿੰਘ ਜਿਹਦੇ ਮੈਂ ਪਿਛਲੇ ਕੁਝ ਮਹੀਨਿਆਂ ਤੋਂ ਵੀਡੀਓਜ਼ ਅਪਲੋਡ ਕਰ ਰਹੀ ਸੀ ਜਿਹਦੇ ਵਿੱਚ ਮੈਂ ਸਮਾਜਿਕ ਜਥੇਬੰਦੀਆਂ ਨੂੰ ਬੁਹਾਰ ਲਗਾਈ ਸੀ ਮਦਦ ਵੱਲ ਲੇਕਿਨ ਜਿਹੜੇ ਆ ਏਐਸਆਈ ਸਾਹਿਬ ਸਾਰੇ ਹਾਲੀ ਥਾਣੇ ਤੋਂ ਹਰਜੀਤ ਸਿੰਘ ਜੀ ਜਿਨ੍ਹਾਂ ਦੀ ਹੁਣੇ-ਹੁਣੇ ਹੀ ਅਰੈਸਟ ਵਿਜੀਲੈਂਸ ਵਾਲਿਆਂ ਤੋਂ ਔਰ ਮੈਂ ਬਹੁਤ ਖੁਸ਼ ਹਾਂ ਜੀ ਮੇਰੀ ਖੁਸ਼ੀ ਦਾ ਕੋਈ ਅੰਤ ਨਹੀਂ ਹੈ ਉਹਦਾ ਕਾਰਨ ਇਹ ਹੈ ਜੀ ਮੇਰੀ ਆਏ ਦਿਨ ਕੁੱਟਮਾਰ ਹਰ 10 ਦਿਨ ਬਾਅਦ ਕੁੱਟਮਾਰ ਘਰ ਵਾਲੇ ਵੱਲੋਂ ਸੱਸ ਸਹੁਰੇ ਵੱਲੋਂ ਕੁੱਟਮਾਰ ਔਰ ਜਦੋਂ ਕੁੱਟਮਾਰ ਹੁੰਦੀ ਸੀ ਅਗਲੇ ਦਿਨ ਇਹਨਾਂ ਨੂੰ ਪੈਸੇ ਦੇ ਦਿੱਤੇ ਜਾਂਦੇ ਸੀ ਹਰਜੀਤ ਸਿੰਘ ਜੀ ਨੂੰ ਔਰ ਜਦੋਂ ਉਹਨਾਂ ਦੇ ਐਫਆਈਆਰ ਐਫਆਈਆਰ ਹੋਈ ਹੈ ਮੇਰੀ ਸਸਤੇ ਔਰ ਮੇਰੇ ਘਰ ਵਾਲੇ ਦੇ ਉੱਪਰ ਮੈਂ ਇਹਨਾਂ ਨੂੰ ਸਾਰੀ ਡਿਟੇਲ ਦੇ ਰਹੀ ਸੀ ਐਸਟੇਮ ਉਹ ਕਿੱਥੇ ਰੁਕੇ ਹੋਏ ਕਿੱਥੇ ਰਹਿ ਰਹੇ ਔਰ ਮੇਰੇ ਘਰ ਚ ਆ ਕੇ ਮੈਨੂੰ ਵੀ ਦਬਕਾ ਮਾਰਿਆ ਜਾਂਦਾ ਸੀ ਇਹਨਾਂ ਵੱਲੋਂ ਏਐਸਆਈ ਵੱਲੋਂ ਮੇਰੀ ਕੋਈ ਸੁਣਵਾਈ ਨਹੀਂ ਮੈਂ 23 ਤਰੀਕ ਨੂੰ ਚੰਡੀਗੜ੍ਹ ਹਾਈ ਕੋਰਟ ਪੇਸ਼ ਹੋਈ ਆ ਔਰ ਉਹ ਮਤਲਬ ਉੱਥੇ ਜੱਜ ਸਾਹਿਬਾਨ ਨੂੰ ਵੀ ਆਪਣਾ ਸਾਰਾ ਦੁੱਖ ਦੱਸ ਕੇ ਆਈ ਆ ਔਰ ਉਹ ਨੈਕਸਟ ਤਰੀਕ ਪਈ ਹੈ ਦੇਖ ਇੱਕ ਗੁਰਸਿੱਖ ਹੋ ਕੇ ਮੈਂ ਇਹਨਾਂ ਨੂੰ ਸਵਾਲ ਵੀ ਕੀਤਾ ਸੀ ਕਿ ਤੁਹਾਨੂੰ ਰੱਬ ਤੇ ਯਕੀਨ ਨਹੀਂ ਕੀ ਤੁਹਾਨੂੰ ਰੱਬ ਦਾ ਡਰ ਨਹੀਂ ਕੀ ਤੁਹਾਡੇ ਘਰ ਦੀ ਨਹੀਂ ਹੈਗੀ ਮੇਰੇ ਛੋਟੇ-ਛੋਟੇ ਦੋ ਬੱਚੇ ਹੈ ਜੀ ਮੈਂ ਬੜਾ ਮੁਸ਼ਕਿਲ ਦੇ ਨਾਲ ਗੁਜ਼ਾਰਾ ਕਰ ਰਹੀ 6 ਸਾਲ ਦੀ ਬੇਟੀ ਤੇ 3 ਸਾਲ ਦਾ ਮੇਰਾ ਬੇਟਾ ਹੈ ਜੀ ਪਰ ਇਸ ਜਿਹੜੇ ਏਐਸਐਸ ਸਾਹਿਬ ਹਰਜੀਤ ਸਿੰਘ ਜੀ ਨੇ ਮੇਰਾ ਜੀਣਾ ਹਰਾਮ ਕੀਤਾ ਹੋਇਆ ਸੀਗਾ ਹਰ ਥੋੜੇ ਦਿਨਾਂ ਬਾਅਦ ਜੇਬ ਭਾਰੀ ਹਰ ਥੋੜੇ ਦਿਨਾਂ ਬਾਅਦ ਜੇਬ ਭਾਰੀ ਪਰ ਅੱਜ ਮੈਂ ਇੰਨੀ ਖੁਸ਼ ਹਾਂ ਔਰ ਕੋਟ-ਕੋਟ ਧੰਨਵਾਦ ਕਰਦੀ ਧੰਨ ਬਾਬਾ ਦੀਪ ਸਿੰਘ ਜੀ ਦਾ ਗੁਰੂ ਰਾਮਦਾਸ ਜੀ ਦਾ ਮੈਂ ਨਹੀਂ ਦੱਸ ਸਕਦੀ ਮੇਰੀ ਕੁਸ਼ੀ ਦਾ ਕੋਈ ਟਿਕਾਣਾ ਨਹੀਂ ਤੁਹਾਡਾ ਸਾਡੀ ਸਾਹਿਬ ਦੀ ਜੱਦੀ ਪੁਰਸ਼ੀ ਜ਼ਮੀਨ ਹੈ ਨਹੀਂ ਨਾਮ ਦੱਸੋ ਸਤਨਾਮ ਸਿੰਘ ਪਿੰਡ ਜਿੜਿਆਲੀ ਗੜਾ ਹੁਣ ਦੱਸੋ ਕੀ ਸਾਰੀ ਵਾਕਿਆ ਹੈ ਵਾਕਿਆ ਇਹ ਹੋਏ ਵੀ ਸਾਡੀ ਜੱਦੀ ਪੁਰਸ਼ੀ ਜ਼ਮੀਨ ਸੀਗੀ ਅੱਛਾ ਅਸੀਂ ਕਲਕਬੀ ਜੀ ਸੀਗੀ ਤੇ ਜਗਜੀਤ ਸਿੰਘ ਹੋਣਾ ਨੇ ਚਾਚਾ ਸਾਹਿਬਾਂ ਤੋਂ ਜ਼ਮੀਨ ਲਈ ਸੱਜਣ ਸਿੰਘ ਹੋਣਾ ਤੋਂ ਠੀਕ ਹੈ ਤੇ ਇਹਨਾਂ ਨੇ ਉਹ ਪਾਰਟੀ ਜਿਹੜੀ ਆ ਉਸ ਦੀ ਸ਼ਹਿ ਨਾਲ ਹਰਜੀਤ ਸਿੰਘ ਦੀ ਸ਼ਹਿ ਨਾਲ ਸਾਡੀ ਕਣਕ ਵਢਣ ਆਣ ਪਏ ਤੇ ਜਾਂ ਹੀ ਰੋਕੇ ਆ ਉਹਨਾਂ ਸਾਡੇ ਤੇ ਫੈਰਕ ਕੀਤੀ ਆ ਤੇ 336 ਦਾ ਇਹਨਾਂ ਨੇ ਸਾਡੇ ਤੇ ਪਰਚਾ ਕਰਕੇ ਪਿਆ ਵੀ ਸਾਡੀ ਜ਼ਮੀਨ ਤੇ ਕਬਜ਼ਾ ਕਰਾਉਣਾ ਚਾਹੁੰਦੇ ਆ ਤਣਕੇ ਨਾਲ ਵਢਾ ਘੱਤੀ ਉਹਨਾਂ ਨੂੰ ਜਿਹੜੀ ਮਤਲਬ ਜਮਾਂ ਬੰਦੀ ਗਰਦੋਰੀ ਫਰਦਕੀਤ ਸਾਡੇ ਕੋਲ ਆ ਸ਼ਿਸ਼ਰੇ ਦੇ ਵੀ ਨੰਬਰ ਹੋ ਆ ਜਿਹੜੇ ਅਸੀਂ ਵਾਹਨੇ ਆ ਤੇ ਜ਼ਬਰਦਸਤੀ ਸਾਡੀ ਕਣਕ ਵਢ ਕੇ ਖੜੀ ਆ ਤੇ ਹਰਜੀਤ ਸਿੰਘ ਦੀ ਸ਼ਹਿ ਨਾਲ ਖੜੀ ਆ ਤੇ ਇਹਨੇ ਸਾਡੇ ਤੇ ਜਾਣ ਬੁੱਝ ਕੇ ਸਾਡੇ ਦੇ ਨਜਾਇਜ਼ ਪਰਚਾ ਕਰਤਾ ਅਸੀਂ ਹੁਣ ਜਵਾਨਤਾ ਖਰਾਾ ਕਰਾ ਰਹੇ ਆ ਕਿ ਸਾਡੇ ਦੇ ਸ਼ਾਮਲ ਜਵਾਨਤਾ ਦਾ ਇੱਕ ਜਣੇ ਦਾ 20-20 ਹਜ਼ਾਰ ਰੁਪਈਆ ਮੰਗਦਾ ਤੇ ਭਤੀਆ ਮੇਰਾ ਇੱਕ ਡਿਊਟੀ ਤੇ ਸੀਗਾ ਰੋਡਵੇਜ ਦੇ ਵਿੱਚ ਉਹਦੇ ਤੇ ਜਾਣ ਬੁੱਝ ਕੇ ਇਹਨੇ ਪਰਚਾ ਕਰਤਾ ਤੇ ਸਾਡੀ ਸੁਣਾਈ ਪੁੱਸਣੇ ਕੋਈ ਨਹੀਂ ਕੀਤੀ ਉਦੋਂ ਦੀ ਤੇ ਉਹ ਬੰਦੇ ਜਿਹੜੇ ਆ ਜਿਨ੍ਹਾਂ ਦੀ ਜ਼ਮੀਨ ਬਣਦੀ ਉਹ ਉਹਨਾਂ ਨੇ ਸਾਡੀ ਕੜਕ ਵੱਢ ਗਈ ਤੇ ਲੱਗੇ ਆ ਠੀਕ ਹੈ ਜੀ ਜੱਦੀ ਜ਼ਮੀਨ ਆ ਸਾਡੀ ਅੱਜ ਕੀ ਘਟਨਾ ਵਾਪਰੀ ਆ ਅੱਜ ਘਟਨਾ ਇਹ ਵਾਪਰੀ ਆ ਵੀ ਸਾਨੂੰ ਜਲੀਲ ਬੜਾ ਕਰਨੇ ਹਰਜੀਤ ਸਿੰਘ ਐਸਆਈ ਡਿਵੀਜ਼ਨ ਆਲ ਐਸਐਚਓ ਆਈ ਤੇ ਇਹਨੇ ਜਵਾਨ ਦਾ ਤਿੰਨ ਦਿਨ ਹੋ ਗਿਆ ਸਾਨੂੰ ਫਿਰਦਿਆ ਨੂੰ ਵੀ ਸ਼ਾਮਲ ਜਵਾਨ ਦਾ ਅਸੀਂ ਹਾਈ ਕੋਰਟੋਂ ਜਵਾਨ ਦਾ ਕਰਾ ਕੇ ਲੈ ਆਂ ਤੇ ਨਾਲ ਹੀ ਰਵਣਾ ਨੂੰ ਜਮ੍ਹਾਂ ਕਰਾਈਆਂ ਇਹਦੇ ਕੋਲ ਤੇ ਇਹਨੇ ਸਾਡੀ ਸੁਣਾਈ ਨਹੀਂ ਕੋਈ ਕੀਤੀਆਂ ਦਾ ਸੀ ਰੁਪਈਆ 20000 ਲਓਗੇ ਤੇ ਫੇਰ ਜਵਾਨ ਤਾਂ ਲੈਣੀ ਨਹੀਂ ਤੇ ਮੈਂ ਜਵਾਨ ਤਾਂ ਨਹੀਂ ਲੈਣੀ ਤੇ ਅੱਜ ਅਸੀਂ 10000 ਰੁਪਈਆ ਦੇ ਕੇ ਇਹਨੂੰ ਵਿਜੀਲੈਂਸ ਨੂੰ ਫੜਾਇਆ ਹਰਜੀਤ ਸਿੰਘ ਨੂੰ Okay.